ਇੱਕ ਤੁਹਾਨੂੰ ਚੀਜ਼ ਦਿਖਾਉਣਾ ਮੈਂ, ਕਿਹੜੀ ਗਾਈਂ ਜ਼ਿਆਦਾ ਕਾਮਯਾਬ ਹੁੰਦੀ ਹੈ। ਹੁਣ ਆਪਣੀਆਂ ਗਾਈਆਂ ਜੀ ਸ਼ੈੱਡ ਥੱਲੇ ਖੜ੍ਹੀਆਂ, ਮੰਨ ਲਾ ਵੀ HF shed ਥੱਲੇ ਖਿਲਾਰੀ ਦੀਆਂ। ਤੇ ਆਹ ਗਾਈਂ ਦੇਖੋ ਜਿਹੜੀਆਂ ਆਪਣੇ ਕ੍ਰੋਸ ਦੀਆਂ ਹੁੰਦੀਆਂ, ਦੇਸੀ ਜਿਹਨੂੰ ਕਹਿੰਦੇ ਆਪਾਂ। ਇੱਕ ਤਾਂ ਬਾਹਰ ਬੈਠੀ ਥੱਲੇ ਹੀ, ਤੇ ਇੱਕ ਇਹ ਵੀ ਕਿਹੜਾ ਛੱਡੂ ਆ, ਧੁੱਪ ਹੀ ਪਈ ਜਾਂਦੀ ਸਾਹਮਣੇ, ਸਾਰੀ ਧੁੱਪ 'ਚ ਹੀ ਖੜ੍ਹੀ ਆ, ਹਿਸਾਬ ਲਾ ਲਓ। ਤੇ ਉਹ ਬਾਹਰ ਬੈਠੀ ਹੋਈ ਤੇ 3 ਵਜੇ ਦਾ ਟਾਈਮ ਆ, ਸਿਖਰ ਦੁਪਹਿਰੇ। ਤੇ ਲਾ ਲਓ ਇਹ ਵੀ ਇਹ ਜਿਹੜੀ ਨਸਲ ਆ, ਇਹ ਰਹਿ ਜਾਂਦੀ ਹੈ। ਦੇਖੋ, ਇਹ ਗਾਲੀ ਲੱਗੀ, ਉਹਨੂੰ ਕੋਈ ਪਰੇਸ਼ਾਨੀ ਨਹੀਂ ਗਾਂ ਨੂੰ, ਕੋਈ ਹਾਫਣ ਦੀ ਨਹੀਂ ਦਈ, ਕੋਈ ਮੂੰਹ ਨਹੀਂ ਟੱਡਿਆ, ਕੋਈ ਜੀਭ ਨਹੀਂ ਕੱਢੀ। ਲੈ HF ਨੂੰ ਤੁਸੀਂ 5-10 ਮਿੰਟ ਹੀ ਬਾਹਰ ਕੱਢ ਕੇ ਦਿਖਾ ਦਿਓ, ਉਰੋਂ ਚੱਲ ਪਊ ਇੰਜਣ। ਇਹ ਦੇਖ ਲਓ, ਇਹ ਕਾਮਯਾਬ ਹੈ ਪੂਰੀ ਨਸਲ ਐ, ਬੈਠੀ ਆਪਦੇ ਗਾਲੀ ਲੱਗੀ। ਦੇਖੋ, ਇੱਕ ਬਾਹਰ ਬੈਠੀ ਹੈ, ਨਾਲੇ ਪੂਰੀ ਧੁੱਪ ਆ ਰੱਜ ਕੇ, ਸਿਖਰ ਦੁਪਹਿਰਾ। ਤੇ ਤਾਂ ਹੀ ਆਂਹਦੇ ਨਾ, ਇਹ ਦੇਸੀ ਨਸਲ ਦਾ ਬਹੁਤ ਫਰਕ ਹੁੰਦਾ। ਲਓ, ਆ ਗਿਆ ਆਪਣਾ ਸਾਰਾ ਲਾਉਣਾ ਦਾਣਾ, ਕੁਛ ਉੱਧਰ ਕੁਛ ਇੱਧਰ। ਆਹ ਜਿਹੜੀਆਂ ਦੁੱਧ ਵਾਲੀਆਂ ਬੱਕਰੀਆਂ ਅਸੀਂ ਅੱਡ ਪਾਉਂਦੇ ਉਹਨਾਂ ਨੂੰ, ਉਹ ਅੰਦਰ ਵਾੜਤੀਆਂ ਇੱਧਰ। ਜਿਵੇਂ ਆਹ ਤਿੰਨ ਬੱਕਰੀਆਂ ਆਪਣੀਆਂ ਦੁੱਧ ਵਾਲੀਆਂ, ਇਹਨਾਂ ਦੇ ਬੱਚੇ ਨੇ ਇਹਨਾਂ ਦੇ। ਆਹ ਦੇਖੋ, ਆਹ ਇਹਦੀ ਤੇ ਇਹਨਾਂ ਨੂੰ ਅੱਡ ਰਾਸ਼ਨ ਪਾਈਦਾ। ਠੀਕ ਹੈ, ਇਹਦੇ 'ਚ ਫੀਡ ਲਾ ਦਈਦੀ ਹੈ ਕਾਰਗਿਲ ਵਾਲੀ। ਤੇ ਪਾਣੀ ਦਿੱਤਾ ਭਰ। ਪਾਣੀ ਨਹੀਂ, ਅਸੀਂ ਪਾਣੀ ਤੋਂ ਵਸਾ ਨਹੀਂ ਖਾਣ ਦਿੰਦੇ ਪਸ਼ੂ, ਪਾਣੀ ਜ਼ਰੂਰ, ਸਾਰੇ ਪੱਠੇ ਪੈਣ ਨਾ ਪੈਣ, ਪਾਣੀ ਤੇ ਪਿਆਉਣਾ ਹੀ ਪਿਆਉਣਾ। ਇੱਧਰ ਇਹਨਾਂ ਦੇ ਵੱਛੀਆਂ ਦਾ। ਤੇ ਬਾਕੀ ਪਾਣੀ 'ਚ ਆਪਾਂ ਨਾ ਟੈਂਕੀ 'ਚ ਵੱਡੀ 'ਚ ਉੱਥੇ ਥੱਲੇ ਕਲੀ ਪਾ ਕੇ, ਜਿਵੇਂ ਉਹ ਟੱਬ 'ਚ ਕਲੀ ਪਾਈ ਹੋਈ ਹੈ, ਤੇ ਜਿਵੇਂ ਉੱਤੋਂ ਪਾਣੀ ਲਾਹ ਕੇ ਫਿਰ ਸੁਬਹ ਸੁਬਹ ਨਾ ਇਹਨਾਂ ਨੂੰ ਪਾ ਦਈਦਾ, ਜਾਂ ਆਹ ਵੱਡੀ ਡਿੱਗੀ 'ਚ ਵੀ ਸੁੱਟ ਦਈਦੀਆਂ ਦੋ ਤਿੰਨ ਬਾਲਟੀਆਂ, ਉਹਦੇ 'ਚ ਕਲੀ ਸੁੱਟ ਕੇ ਤੇ ਉਹ ਬਣ ਜਾਂਦਾ, ਕਹਿੰਦੇ ਹੁੰਦੇ ਆ, ਕੀ ਕਹਿੰਦੇ, ਕੈਲਸ਼ੀਅਮ। ਤੇ ਇੱਧਰ ਆਪਣਾ, ਚੱਲ ਇੱਧਰ ਚੱਲ, ਮਾਰੂੰ ਮੈਂ ਥੱਪੜ ਤੇਰੇ, ਚੱਲ ਚੱਲ ਉੱਧਰ। ਇਹਨਾਂ ਨੂੰ ਸਿਖਾ ਕੇ ਬੜਾ ਰੱਖੀਦਾ, ਇਹ ਨਹੀਂ ਤੇ ਤੰਗ ਬਹੁਤ ਕਰਦੀਆਂ। ਇੱਧਰ ਆਪਣਾ ਖਾਈ ਜਾਂਦੀਆਂ ਰਾਸ਼ਨ ਆਪਦਾ ਤਿੰਨੇ। ਤੇ ਮੁੰਡਾ ਚੱਲ ਗਿਆ ਆਪਣੇ ਘਰੇ। ਤੇ ਹਾਂ ਚੱਲ ਪੁੱਤ, ਤੈਨੂੰ ਉੱਧਰ ਖੜਦਾ ਘਰੇ, ਅੱਜ ਉੱਥੇ ਜਾ ਕੇ ਦਾਣੇ ਖਾ ਤੂੰ, ਨਜ਼ਾਰੇ ਲੈ, ਇਹਨਾਂ ਨੂੰ ਖਾਣ ਦੇ ਤੂੜੀ ਇੱਥੇ। ਚੱਲ ਤੂੰ ਚੱਲ ਮੇਰੇ ਨਾਲ ਹੀ, ਤੈਨੂੰ ਮਾਰਦੀ ਆ ਨਾ, ਮੇਰੇ ਗੁੱਗੂ ਨੂੰ ਮਾਰਦੀ ਆ ਕਹਿੰਦੇ। ਹੈਂ, ਤੂੰ ਮੇਰੇ ਨਾਲ ਚੱਲ ਉੱਧਰ, ਆਪਾਂ ਖਾਂਦੇ ਜਾ ਕੇ ਰਾਸ਼ਨ, ਇਹਨਾਂ ਨੂੰ ਖਾਣ ਦੇ ਤੂੜੀ ਇੱਥੇ। ਚਲੋ ਜੀ, ਆਪਾਂ ਵੀ ਚੱਲੀਏ ਹੁਣ।